ਤੇ ਆਹ ਆਪਣਾ ਟਿਕਾਣਾ ਡਰਬੀ ਦੇ ਵਿੱਚ। ਰਾਤ ਬਹੁਤ ਸੋਹਣੀ ਰਹੀ ਤੇ ਮੈਂ ਸਾਈਕਲ ਇੱਥੇ ਲਿਆ ਕੇ ਬੰਨਤਾ ਸੀਗਾ, ਬੈਟਰੀ ਕੱਢ ਕੇ ਅੰਦਰ ਰੱਖ ਲਈ ਸੀਗੀ, ਉੱਥੇ ਚਾਰਜ ਹੋਈ ਜਾਂਦਾ ਸੀਗਾ। ਤੇ ਰਾਤੀ ਟੈਂਟ ਵੀ ਉਹ ਆਪਣਾ ਉਹ ਪਰਾਂ ਲੱਗਿਆ ਸੀ ਕੱਲ, ਤੇ ਮੈਂ ਚੱਕ ਕੇ ਸਾਈਕਲ ਕੋਲ ਲੈ ਆਇਆ ਸੀ ਬਾਅਦ ਚ, ਤਾਂ ਕਿ ਨੇੜੇ ਹੋਵੇ, ਕੋਈ ਕੁਛ ਹੋਣ ਲੱਗੇ ਤਾਂ ਆਵਾਜ਼ ਬੂਝ ਦਾ ਪਤਾ ਲੱਗ ਜੇ। ਤੇ ਇੱਧਰ ਇੱਧਰਲੇ ਪਾਸੇ ਨਦੀ ਵਗੀ ਜਾਂਦੀ ਹੈ, ਬਹੁਤ ਸੋਹਣੀ ਆਵਾਜ਼ ਆਈ ਗਈ ਸਾਰੀ ਰਾਤ ਹੀ। ਤੇ ਸੂਰਜ ਉਹ ਸਾਹਮਣੇ ਆਪਣੇ ਚੜ ਗਿਆ, ਬਸ ਇੱਕ ਦੋ ਮਿੰਟਾਂ ਤੱਕ ਟੈਂਟ ਤੱਕ ਆ ਜਾਊਗਾ ਇਹ, ਉਹ ਪੰਜਾਂ ਦਸਾਂ ਮਿੰਟਾਂ ਤੱਕ, ਤੇ ਟੈਂਟ ਵੀ ਆਪਣਾ ਚੰਗੀ ਤਰ੍ਹਾਂ ਸੁੱਕ ਜਾਊਗਾ। ਤਰੇਲ ਪੈਂਦੀ ਇੱਥੇ। ਆਹ ਹਿਸਾਬ ਤਾਂ ਬਸ ਪਾਸੇ ਦਾ। ਆ ਜਾ ਪਹਾੜਾਂ ਨਾਲ ਮੱਥਾ ਲਾਉਣਾ ਹੈਗਾ। ਤੇ ਅੱਜ ਦੀ ਵਾਟ ਸੱਤਰ ਕਿਲੋਮੀਟਰ ਹੋਣ ਵਾਲੀ ਹੈ ਤੇ ਸਾਰੇ ਰਾਹ ਪਹਾੜੀ ਪਹਾੜ ਹੈ। ਇੱਥੇ ਬੈਠਾ ਮੈਂ ਸਾਰਾ ਕੁਝ ਡਾਟਾ ਡੋਟਾ ਸੈੱਟ ਕਰ ਲਿਆ, ਥੰਬਨੇਲ ਬਣਾ ਲਏ, ਸਾਰੀਆਂ ਵੀਡੀਓ ਵੀ ਅਪਲੋਡ ਕਰਤੀਆਂ ਤੇ ਹੋਰ ਜਿਹੜਾ ਡਾਟਾ ਬੈਕਅਪ ਲੈਣਾ ਸੀ ਉਹ ਵੀ ਲੈ ਲਿਆ। ਸਾਰਾ ਕੁਝ ਸੈੱਟ ਹੈ, ਬਸ ਕੁਰਸੀ ਸੈੱਟ ਕਰਕੇ ਫਿਰ ਆਪਾਂ ਚੱਲਦੇ ਆਂ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਹੈਗੀ ਹੈ ਤਰੀਕ ਛੇ, ਹਾਂ ਛੇ ਦਸੰਬਰ ਦੋ ਹਜ਼ਾਰ ਪੱਚੀ, ਤੇ ਮੈਂ ਇਸ ਟਾਈਮ ਖੜਾ ਡਰਬੀ ਦੇ ਵਿੱਚ, ਤੇ ਆਪਾਂ ਡਰਬੀ ਤੋਂ ਜਾਣਾ ਸੈਂਟ ਹੈਲਨ ਵੱਲ। ਤੇ ਹਵਾ ਆਪਣੀ ਇੱਧਰ ਨੂੰ ਹੈਗੀ ਆ, ਤਾਂ ਆਪਣੇ ਰੁੱਖ ਜਾਏਗੀ ਹਵਾ। ਅੱਜ ਚੜਾਈਆਂ ਬਹੁਤ ਹੋਣ ਵਾਲੀਆਂ ਤੇ ਅੱਜ ਤਾਂ ਸਭ ਤੋਂ ਲੰਬਾ ਸਫ਼ਰ ਹੋਣ ਵਾਲਾ ਸੱਤਰ ਕਿਲੋਮੀਟਰ ਦਾ, ਤੇ ਉਮੀਦ ਕਰਦੇ ਹਾਂ ਪਹੁੰਚ ਹੀ ਜਾਵਾਂਗੇ ਆਪਾਂ ਉੱਥੇ। ਸੋ ਹੁਣ ਆਪਾਂ ਨਿਕਲਦੇ ਹਾਂ ਇਸ ਕੈਂਪ ਗਰਾਊਂਡ ਤੋਂ। ਇੱਥੇ ਆਪਾਂ ਕੋਈ ਫੀਸ ਨਹੀਂ ਦਿੱਤੀ, ਸਿਰਫ ਪੰਜ ਡਾਲਰ ਦਿੱਤੇ ਸੀ ਨਹਾਉਣ ਵਾਸਤੇ, ਤੇ ਬਾਕੀ ਅੱਜ ਸੈਂਟ ਹੈਲਨ ਜਾ ਕੇ ਸਟੇ ਕਰਾਂਗੇ। ਤੇ ਹੁਣ ਇਹ ਸੋਹਣੇ ਜਿਹੇ ਪਾਰਕ ਨੂੰ ਆਪਾਂ ਕਹਿੰਦੇ ਆ ਅਲਵਿਦਾ। ਇਹਨੇ ਆਪਣੇ ਪੈਸੇ ਬਚਾਤੇ ਹਨਾ, ਕੱਲਾ ਪੰਜ ਡਾਲਰ ਹੀ ਲੱਗੇ ਮੇਰੇ, ਤੇ ਉੱਥੇ ਨਹੀਂ ਸੌ ਲੱਗਣੇ ਸੀਗੇ। ਮੈਂ ਉਹੀ ਸੋਚਿਆ ਸੀਗਾ, ਮੈਂ ਕੱਲ ਮੈਨੂੰ ਲਾਇਆ ਲੱਗਦਾ ਸੀਗਾ ਵੀ ਜਿਵੇਂ ਹੁਣ ਤੱਕ ਦੀ ਮੈਂ ਸਭ ਤੋਂ ਮਹਿੰਗੀ ਥਾਂ ਤੇ ਰਹਿੰਦੇ ਆ, ਪਰ ਇੱਥੇ ਆ ਕੇ ਵੇਖਿਆ ਹੁਣ ਤੱਕ ਦੀ ਸਭ ਤੋਂ ਸਸਤੀ ਥਾਂ ਬਣ ਗਈ। ਤੇ ਆ ਸਾਰਾ ਕੁਝ ਤਿਆਰ ਹੈ, ਸਮਾਨ ਦਿਨੋਂ ਦਿਨ ਘਟੀ ਜਾਂਦਾ। ਮੇਰੇ ਕੋਲ ਰਾਸ਼ਨ ਪਾਣੀ ਸੀਗਾ ਉਹ ਖਾ ਲਿਆ ਤੇ ਥੋੜਾ ਹੋਰ ਘਟ ਗਿਆ ਸਮਾਨ, ਤੇ ਸਾਈਕਲ ਵੀ ਚਾਰਜ ਹੈ। ਤੇ ਹੁਣ ਆਪਾਂ ਇੱਧਰ ਨੂੰ ਵਧਾਂਗੇ। ਆਪਾਂ ਪਿੰਡ ਦੇ ਬਾਹਰ-ਬਾਹਰ ਰੁਕੇ ਸੀਗੇ, ਤੇ ਜਦੋਂ ਆਪਾਂ ਪਿੰਡ ਦੇ ਵਿੱਚ ਆ ਕੇ ਦੇਖਿਆ ਤਾਂ ਇੱਥੇ ਸਾਈਕਲਾਂ ਦੀਆਂ ਦੁਕਾਨਾਂ ਹੈ ਬਹੁਤ ਸਾਰੀਆਂ, ਤਾਂ ਹੀ ਇੱਥੇ ਬਹੁਤ ਸਾਈਕਲਿਸਟ ਆਉਂਦੇ ਹੈਗੇ। ਇੱਧਰ ਵੀ ਸਾਈਕਲ ਟੰਗਿਆ ਹੋਇਆ ਹੈ। ਤਾਂ ਸਾਰੀਆਂ ਸਾਰੀਆਂ ਦੁਕਾਨਾਂ ਸਾਈਕਲਾਂ ਦੀਆਂ, ਰਿਪੇਅਰ, ਨਵੇਂ, ਚੈਨ, ਟੱਪਾ, ਇਹ ਉਹ ਸਭ ਕੁਝ ਮਿਲਦਾ ਇੱਥੋਂ।
Hello.
Hey brother, how's your riding going?
Good, how are you?
I'm good. You've got you brought the good weather with you.
Yes.
Yeah, we had nothing but bad weather until you came into town.
ਇੱਧਰੋਂ ਆਪਾਂ ਚੜ੍ਹਦੇ ਹੋਣੇ ਚੜ੍ਹਾਈਆਂ ਥੋੜ੍ਹੀਆਂ ਜਿਹੀਆਂ ਰਹਿ ਗਈਆਂ ਤੇ ਉਹੀ ਫਿਰ ਆਪਣਾ ਦਰਖਤ ਮੈਂਟਲ ਹੈਲਥ ਅਵੇਅਰਨੈਸ ਵਾਲਾ, ਚੰਗੀ ਗੱਲ ਹੈ। ਤੇ ਇੱਧਰ ਨੂੰ ਚੱਲਦੇ ਹਾਂ। ਬਸ ਵੱਡਾ ਪਹਾੜ ਸਰ ਕਰ ਲਿਆ ਆਪਾਂ, ਥੋੜਾ ਜਿਹਾ ਹੋਰ ਰਹਿ ਗਿਆ। ਬਹੁਤ ਵੱਡਾ ਨਾ, ਫਿਰ ਤੋਂ ਨਿੱਕੇ ਨਿੱਕੇ ਪਹਾੜੀਆਂ ਆਈ ਜਾਣਗੀਆਂ, ਹੋਰ ਕੋਈ ਚੱਕਰ ਨਹੀਂ। ਇੱਧਰੋਂ ਆਏ ਆਪਾਂ ਤੇ ਆਹ ਚੱਲਿਆ ਜਿਹੜਾ ਰਾਹ ਹੈਗਾ ਗੱਡੀਆਂ ਦਾ ਹੈਗਾ, ਇੱਧਰੋਂ ਦੀ ਗੱਡੀਆਂ ਜਾਂਦੀਆਂ ਹੈਗੀਆਂ। ਉਹ ਲਿਖਿਆ ਸੈਂਟ ਹੈਲਨ ਸਤਵੰਜਾ ਕਿਲੋਮੀਟਰ ਤੇ ਡਰਬੀ ਤੋਂ ਆਪਾਂ ਆਏ ਹਾਂ ਗਿਆਰਾਂ ਕਿਲੋਮੀਟਰ। ਪਰ ਆਪਾਂ ਜਾਣਾ ਆਹ ਰਾਹ, ਲੰਮੇ ਰਾਹ, ਇਹਦੇ ਵਿੱਚ ਪਹਾੜ ਘੱਟ ਹੈ, ਇਹਦੇ ਵਿੱਚ ਪਹਾੜ ਵੱਧ ਹੈ, ਤਾਂ ਕਰਕੇ ਆਪਾਂ ਆਹ ਰਾਹ ਚੂਜ਼ ਕਰਾਂਗੇ। ਐਂ ਸਫ਼ਰ ਚੱਲੀ ਜਾਂਦਾ ਹੈਗਾ। ਤੇ ਇੱਧਰੋਂ ਚੱਲਦੇ ਚੱਲਦੇ ਆਪਾਂ ਇਹ ਪਿੰਡ ਚ ਆ ਗਏ, ਇਹਦਾ ਨਾਮ ਹੈ ਪਾਇਓਨੀਰ ਤੇ ਉਹ ਸਾਹਮਣੇ ਗੈਂਡਾ ਵੀ ਖੜਾ ਹੈਗਾ ਇੱਕ। ਤੇ ਇੱਧਰ ਨੂੰ ਆਪਾਂ ਜਾਣਾ ਹੈਗਾ। ਆ ਕੁਛ ਪੈਂਟਾਂ ਪਾ ਕੇ ਗਮਲੇ ਬੈਠੇ ਆ ਤੇ ਇੱਕ ਆਹ ਗਮਲਾ ਪੈਂਟ ਪਾ ਕੇ ਸਾਈਕਲ ਚਲਾਈ ਜਾਂਦਾ। ਗੁੱਡ। ਇੱਥੇ ਆਪਾਂ ਬਸ ਪਾਣੀ ਲੈਣਾ, ਪਾਣੀ ਪੀਣ ਨੂੰ ਮਿਲ ਜੇ, ਜੇ ਕੁਛ ਖਾਣ ਨੂੰ ਮਿਲ ਗਿਆ। ਖਾਣ ਨੂੰ ਵੈਸੇ ਮਿਲਣਾ ਨਹੀਂ ਕਿਉਂਕਿ ਸਾਰੇ ਰਾਹ ਹੀ ਖਾਣ ਨੂੰ ਹੈ ਨਹੀਂ ਕੁਛ। ਸੈਂਟ ਹੈਲਨ ਤੱਕ ਕੋਈ ਦੁਕਾਨ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ। ਇੱਥੋਂ ਸਿਰਫ ਆਪਾਂ ਨੂੰ ਪਾਣੀ ਮਿਲੂਗਾ ਤੇ ਅੱਗੋਂ ਪਾਣੀ ਹੈ ਨਹੀਂਗਾ ਕਿਤੇ ਹੋਰ। ਤੇ ਆਪਾਂ ਪਾਣੀ ਲੈ ਕੇ ਇੱਥੋਂ ਅੱਗੇ ਵੱਧਦੇ ਹਾਂ। ਹਵਾ ਆਪਣੇ ਵਾਲੇ ਪਾਸੇ ਦੀ ਹੈ, ਤਾਂ ਕਰਕੇ ਫਾਇਦਾ ਹੋਈ ਜਾਂਦਾ ਥੋੜਾ ਜਿਹਾ ਆਪਾਂ ਨੂੰ। ਗੁੱਡ। ਤੇ ਮੋਸਟਲੀ ਪਿੰਡਾਂ ਨੇ ਐ ਕਰਕੇ ਨਾ ਇੱਕ ਕਮਿਊਨਿਟੀ ਹਾਲ ਜਿਹਾ ਬਣਾਇਆ ਹੁੰਦਾ, ਜਿੱਥੇ ਬਾਰਬੀਕਿਊ ਹੁੰਦਾ, ਬਹਿਣ ਨੂੰ ਥਾਂ ਹੁੰਦੀ ਹੈ ਤੇ ਜਵਾਕਾਂ ਦੇ ਖੇਡਣ ਖੁੱਡਣ ਨੂੰ ਹੁੰਦਾ। ਤੇ ਇੱਥੇ ਪਾਣੀ ਵੇਖਦੇ ਆ, ਇਹਦੇ ਚ ਭਰ ਲੈਂਦੇ ਹਾਂ। ਇੱਧਰੋਂ ਆਏ ਆ, ਇੱਧਰ ਨੂੰ ਜਾਣਾ। ਤੇ ਰਾਹ ਦੇ ਵਿੱਚ ਇੱਕ ਬਹੁਤ ਸੋਹਣੀ ਨਦੀ ਆਈ ਹੈ, ਦਰਿਆ ਕਹਿ ਲਈਏ ਕੀ ਕਹੀਏ, ਬਹੁਤ ਸੋਹਣੀ ਹੈ। ਗੁੱਡ। ਇੱਧਰ ਨੂੰ ਚੱਲੇ ਆਪਾਂ। ਤੇ ਹੁਣ ਕੱਚਾ ਰਾਹ ਸ਼ੁਰੂ ਹੋ ਗਿਆ, ਹੁਣ ਆਪਣਾ ਅਗਲਾ ਖਾਸਾ ਟਾਈਮ ਤੱਕ ਆਹੀ ਚੱਲੂਗਾ। ਤੇ ਇੱਥੇ ਖੜ ਕੇ ਆ ਖਾਧਾ ਜਾ ਰਿਹਾ ਪ੍ਰੋਟੀਨ ਬਾਰ, ਤੇ ਹਵਾ ਆਪਣੇ ਪਾਸੇ ਦੀ ਹੈ, ਉਹਦੇ ਨਾਲ ਥੋੜਾ ਸਹਾਰਾ ਲੱਗੀ ਜਾਂਦਾ ਹੈਗਾ, ਚੰਗੀ ਗੱਲ ਹੈ।
ਤੇ ਇੱਧਰੋਂ ਆਈ ਜਾਂਦੇ ਆਪਾਂ, ਇੱਧਰ ਨੂੰ ਜਾਈ ਜਾਂਦੇ ਆ, ਤੇ ਆ ਵਿੱਚ ਸੋਹਣੇ ਪਹਾੜ ਆਈ ਜਾਂਦੇ ਹੈਗੇ ਤੇ ਪਹਾੜਾਂ ਤੇ ਲੱਗੇ ਦਰਖਤ ਤੇ ਆਵਾਜ਼ ਕਰੀ ਜਾਂਦੇ ਕੱਲ ਵਾਂਗੂ, ਜਿਵੇਂ ਕੱਲ ਨਹੀਂ ਆਵਾਜ਼ ਕਰਦੇ ਪਏ ਸੀ ਉਵੇਂ। ਤੇ ਪਿੱਛੇ ਇੱਕ ਬੋਰਡ ਲੱਗਿਆ ਸੀਗਾ, ਉਹ ਕਹਿੰਦੇ ਜੇਕਰ ਆਵਾਜ਼ ਆਵਾਜ਼ ਨਹੀਂ ਕਰਦੇ, ਮਤਲਬ ਐ ਨਹੀਂ ਲਿਖਿਆ ਸੀਗਾ, ਉਹ ਉੱਥੇ ਲਿਖਿਆ ਸੀਗਾ ਵੀ ਦਰਖਤ ਟੁੱਟ ਕੇ ਡਿੱਗ ਸਕਦੇ ਆ। ਤਾਂ ਮਤਲਬ ਇਹੀ ਹੈ ਵੀ ਜੇ ਆਵਾਜ਼ ਕਰਦੇ ਤਾਂ ਡਿੱਗਣ ਵਾਲੇ ਹੋਣਗੇ, ਜਿਵੇਂ ਆ ਡਿੱਗੇ ਪਏ ਆ ਆਲਰੇਡੀ। ਤਾਂ ਕਹਿੰਦੇ ਇਹਨਾਂ ਤੋਂ ਸਾਵਧਾਨ ਰਹੋ। ਆਹ ਚੜਾਈਆਂ ਚੜੀ ਜਾਂਦੇ ਆਪਾਂ, ਤੇ ਇੱਧਰ ਕਹਿੰਦੇ ਵੀ ਪੰਜ ਸੌ ਮੀਟਰ ਅੱਗੇ ਲੌਂਗ ਟਰੱਕ ਹੈਗੇ ਆ। ਠੀਕ ਹੈ ਜੀ, ਰੋੜ ਕੇ ਲਈ ਜਾਂਦਾ ਸਾਈਕਲ ਨੂੰ ਮੈਂ। ਆਪਾਂ ਕਹਿਣ ਨੂੰ ਕਹਿ ਦਿੰਦੇ ਵੀ ਇਹ ਦੇਸ਼ ਦਰਖਤ ਨਹੀਂ ਵੱਢਦੇ, ਇੱਥੇ ਬਹੁਤ ਵੱਡੇ ਪੱਧਰ ਤੇ ਦਰਖਤ ਵੱਢਦੇ ਆ। ਖੈਰ ਲਾਈ ਵੀ ਜਾਂਦੇ ਨਾਲ ਨਾਲ, ਪਰ ਵੱਢਦੇ ਬਹੁਤ ਜ਼ਿਆਦਾ ਏ। ਆਹ ਦਰਖਤ ਹੁਣੇ ਹੁਣੇ ਡਿੱਗਿਆ ਗਾ ਹਵਾ ਨਾਲ, ਇਹ ਹਿੱਲੀ ਵੀ ਬਹੁਤ ਜ਼ਿਆਦਾ ਜਾਂਦੇ ਆ, ਕੋਈ ਪਤਾ ਨਹੀਂ ਕਦੋਂ ਕਿਹੜਾ ਡਿੱਗ ਪਏ। ਤਾਂ ਹੀ ਲਿਖਿਆ ਸੀ ਉਹਨਾਂ ਨੇ ਵੀ ਧਿਆਨ ਨਾਲ। ਚਲੋ ਆਪਾਂ ਚੱਲਦੇ ਹਾਂ ਧਿਆਨ ਦੇ ਨਾਲ। ਤੇ ਆਹ ਦਰਖਤ ਦੀ ਵਾਰੀ ਆਉਣ ਵਾਲੀ ਹੈ ਬਸ। ਇਧਰੋਂ ਆਇਆ ਆਪਾਂ ਚੜ੍ਹਾਈ ਚੜ੍ਹਦੇ ਹੋਏ, ਇੱਧਰ ਨੂੰ ਜਾਣਾ ਹੈਗਾ। ਤੇ ਬਸ ਦੋ ਪਹਾੜ ਹੋਰ ਰਹਿ ਗਏ ਜਿਹੜੇ ਚੜ੍ਹਨੇ ਹੈਗੇ ਆ। ਤੇ ਹੁਣ ਬ੍ਰੇਕ ਲਈ ਆ, ਇੱਥੇ ਨੂੰ ਖੜਾਤਾ ਰੈਸਟ ਕਰਨ ਵਾਸਤੇ। ਤੇ ਗੁੱਡ, ਇਹਦਾ ਸੇਵਨ ਕੀਤਾ ਜਾਊਗਾ। ਤੇ ਆਲਾ ਦੁਆਲਾ ਹੋ ਜਾ, ਇੱਥੇ ਹਵਾ ਚੱਲੀ ਜਾਂਦੀ ਆ ਵਿੱਚੋਂ। ਇਹ ਤਾਂ ਇੱਕ ਵਾਰੀ ਮੂਹਰਲੀ ਹੋ ਗਈ ਸੀਗੀ, ਪਰ ਹੁਣ ਫਿਰ ਆਪਣੇ ਪੱਖ ਦੀ ਆ। ਬਸ ਐਂ ਚੱਲੀ ਜਾਂਦਾ ਸਾਰਾ ਕੁਝ। ਸੋਹਣਾ ਰਾਹ ਹੈ। ਤੇ ਗੱਡੀ ਨਹੀਂ ਟੱਪੀ ਇੱਥੋਂ ਕੋਈ ਵੀ, ਇੱਕ ਕਾਰ ਵਾਲਾ ਵੀ ਨਹੀਂ ਟੱਪਿਆ ਜਦੋਂ ਦਾ ਆਪਾਂ ਇਸ ਰੋਡ ਤੇ ਚੜ੍ਹੇ ਹੈਗੇ ਆ। ਛੇ ਕਿਲੋਮੀਟਰ ਹੋਰ ਜਾ ਕੇ ਨਾ ਫਿਰ ਆਪਾਂ ਨੂੰ ਮੇਨ ਹਾਈਵੇ ਮਿਲ ਜਾਊਗਾ। ਤੇ ਬਾਕੀ ਜਿਹੜਾ ਸਫ਼ਰ ਹੈ ਉਹ ਤਕਰੀਬਨ ਅਠਾਈ ਕਿਲੋਮੀਟਰ ਦਾ ਹੋਰ ਰਹਿ ਗਿਆ।
ਤੇ ਮੈਂ ਰਾਹ ਨੂੰ ਵੇਖਣ ਵਾਸਤੇ ਰੁਕ ਗਿਆ। ਐਨ ਜਮਾਂ ਰੜੇ ਮੈਦਾਨ ਵਰਗਾ ਹੋਇਆ ਪਿਆ ਗਿਆ। ਇਹਦਾ ਨਾਮ ਹੈ ਪੀਟਰਸ ਰੋਡ। ਐਨ ਚਿੱਟਾ ਚਿੱਟਾ ਸਾਫ਼ ਸਾਫ਼, ਤੇ ਉੱਪਰ ਰੋਡ ਵੀ ਹੈਗੇ ਇਹਦੇ। ਕਿਆ ਬਾਤ ਹੈ, ਬਹੁਤ ਸੋਹਣਾ ਤੇ ਚਿੱਟੇ ਰੰਗ ਦਾ, ਗੁੱਡ। ਮੈਨੂੰ ਵੇਖ ਕੇ ਵਧੀਆ ਲੱਗਿਆ। ਫਿਰ ਮੈਂ ਉਹ ਉੱਥੇ ਜਾ ਚਲਾ ਗਿਆ ਸੀਗਾ, ਉੱਥੇ ਫਿਰ ਮੈਂ ਤੁਰ ਕੇ ਵਾਪਸ ਆਇਆ। ਮੈਂ ਕਿਹਾ ਨਹੀਂ, ਇਹਦੀ ਫੋਟੋ ਲੈਣੀ ਬਣਦੀ ਆ। ਹੁਣ ਵਾਲਿਆਂ ਨੂੰ ਨਹੀਂ ਪਤਾ ਹੋਣਾ ਮੈਨੂੰ ਲੱਗਦਾ। ਪਹਿਲਾਂ ਪਹਿਲਾਂ ਪਿੰਡਾਂ 'ਚ ਉਹ ਜਿਹੇ ਰਾਹ ਹੀ ਹੁੰਦੇ ਸੀਗੇ, ਮਤਲਬ ਜਿਵੇਂ ਮੇਰੇ ਨਾਨਕੇ ਰਾਜਸਥਾਨ ਹੈ ਨਾ, ਤੇ ਉੱਥੇ ਆਓ ਜਿਹੇ ਹੁੰਦੇ ਸੀਗੇ ਕੱਚੇ ਤੇ ਸਾਫ਼ ਸੁਥਰੇ ਹੁੰਦੇ ਸੀਗੇ। ਮਿੱਟੀ ਮੁੱਟੀ ਉੱਡ ਕੇ ਨਾ ਥੱਲੋਂ ਪੱਕਾ ਥਾਂ ਨਿਕਲ ਆਉਂਦਾ ਸੀਗਾ, ਪਰ ਉਹ ਵੀ ਮਿੱਟੀ ਹੁੰਦੀ ਸੀਗੀ। ਫਿਲਹਾਲ ਆਪਾਂ ਇੱਧਰ ਨੂੰ ਜਾ ਰਹੇ ਹਾਂ ਆਪਣੇ ਸਫ਼ਰ ਵੱਲ। ਪੱਚੀ ਕਿਲੋਮੀਟਰ ਰਹਿ ਗਿਆ। ਤੇ ਇੱਥੇ ਜੇ ਆ ਕੇ ਇਹ ਰਾਹ ਫਿਰ ਪਾੜ ਗਿਆ, ਆ ਚਲਾ ਗਿਆ ਸਿੱਧਾ ਰਾਹ, ਪਰ ਆਪਾਂ ਨੂੰ ਕਹਿੰਦੇ ਤੁਸੀਂ ਇੱਧਰ ਨੂੰ ਜਾਓ ਹੋਰ ਅੰਦਰ ਨੂੰ। ਚੈਪਲਿਨਸ ਰੋਡ ਪੰਦਰਾਂ ਕਿਲੋਮੀਟਰ ਰਹਿ ਗਿਆ ਇੱਧਰ ਨੂੰ। ਓਕੇ ਚਲੋ, ਮੈਪ ਕਹਿੰਦਾ ਇੱਧਰ ਨੂੰ ਜਾਓ ਤੁਸੀਂ, ਤੇ ਆਪਾਂ ਇੱਧਰ ਨੂੰ ਜਾਂਦੇ ਹਾਂ। ਹੁਣ ਇੱਧਰੋਂ ਆਏ ਆ, ਇੱਧਰ ਰਾਹ ਚਲਾ ਗਿਆ, ਆਪਾਂ ਇੱਧਰ ਜਾਣਾ। ਤਕੋਨੀ ਤੇ ਖੜੇ ਆਪਾਂ, ਤਕੋਨੀ ਤੇ ਬੜੇ ਸੋਹਣੇ ਰਾਹ ਆਈ ਜਾਂਦੇ ਹੈਗੇ। ਤੇਰਾਂ ਕਿਲੋਮੀਟਰ ਰਹਿ ਗਿਆ ਤੇ ਉਹ ਜਿਹਾ ਹਿਸਾਬ ਕਿਤਾਬ ਹੈਗਾ। ਤੇ ਮੈਨੂੰ ਦੋ ਤਿੰਨ ਸਾਈਕਲਿਸਟ ਵੀ ਮਿਲੇ ਇਸ ਰਾਹ ਦੇ ਉੱਪਰ, ਤਾਂ ਮਤਲਬ ਠੀਕ ਹੈ। ਹੋਰ ਘੰਟੇ ਡੇਢ ਘੰਟੇ ਦੋ ਘੰਟੇ ਤੱਕ ਪਹੁੰਚ ਜਾਣਾ ਆਪਾਂ ਉੱਥੇ। ਮੈਂ ਇੱਧਰੋਂ ਆਈ ਜਾਂਦਾ ਹੈਗਾ ਤੇ ਰਾਹ ਜਮਾਂ ਹੀ ਕੱਚਾ ਹੋ ਗਿਆ ਹੁਣ। ਹੁਣ ਇੱਥੇ ਹਿਸਾਬ ਜਿਹਾ ਹੈ ਨਹੀਂਗਾ, ਪਤਾ ਨਹੀਂ ਕਿਵੇਂ। ਤੇ ਮੈਂ ਡਰੋਨ ਉਡਾਇਆ ਸੀਗਾ ਤੇ ਡਰੋਨ ਉਡਾ ਲਿਆ, ਸਾਰੀ ਸੈਟਿੰਗ ਕਰ ਲਈ ਤੇ ਰਿਕਾਰਡ ਬਟਨ ਦੱਬਣਾ ਭੁੱਲ ਗਿਆ। ਇੱਥੇ ਮੈਂ ਕਿਲੋ ਡੇਢ ਕਿਲੋਮੀਟਰ ਆ ਗਿਆ, ਵਿਚਾਰੇ ਨੂੰ ਉਡਾਉਂਦੇ ਉਡਾਉਂਦੇ ਮੈंने ਰਿਕਾਰਡਿੰਗ ਨਹੀਂ ਕੀਤੀ। ਹੁਣ ਦੁਬਾਰਾ ਉਡਾ ਕੇ ਵੇਖਦਾ, ਫਿਰ ਰਿਕਾਰਡਿੰਗ ਕਰਦੇ ਹਾਂ ਆਪਾਂ। ਐਂ ਵੀ ਹੋ ਜਾਂਦਾ ਹੁੰਦਾ। ਤੇ ਜਮਾਂ ਹੀ ਕੱਚਾ ਰਾਹ ਹੋ ਗਿਆ, ਪਈ ਬਣ ਗਈ ਇੱਕ ਹੁਣ ਇਹ। ਤੇ ਜਿਹਦਾ ਡਰ ਸੀਗਾ ਉਹੀ ਹੋ ਗਿਆ, ਕ੍ਰੈਸ਼ ਹੋ ਗਿਆ ਇੱਥੇ।
ਲਓ ਜੀ, ਟੁੱਟ ਗਿਆ। ਉਹ ਉੱਤੋਂ ਆ ਕੇ ਵੱਜਿਆ ਉਹਦੇ, ਇੱਕ ਲੱਤ ਟੁੱਟ ਗਈ ਇਹਦੀ। ਬਸ ਆਹ ਇੱਕ ਚੜ੍ਹਾਈ ਰਹਿ ਗਈ ਤੇ ਸੜਕ ਹੁਣ ਉਹ ਜੀ ਆ ਗਈ ਹੈ ਪੱਥਰਾਂ ਵਾਲੀ। ਬਾਕੀ ਜੰਗਲ ਦੇ ਵਿੱਚ ਪਤਾ ਨਹੀਂ ਕਿਵੇਂ ਜੇ ਰੂਟ ਬਣਾਇਆ ਹੋਇਆ ਇਹਨਾਂ ਨੇ। ਚਲੋ, ਇੱਕੋ ਚੜ੍ਹਾਈ ਰਹਿ ਗਈ ਬਸ। ਤੇ ਆਹ ਰਾਹ ਹੁਣ ਤੱਕ ਦਾ ਸਭ ਤੋਂ ਖਰਾਬ ਰਾਹ ਹੈ। ਡਰੋਨ ਟੁੱਟ ਗਿਆ ਇੱਕ ਤਾਂ, ਤੇ ਇੱਕ ਇਹ ਬਹੁਤ ਖਰਾਬ ਰਾਹ ਹੈਗਾ। ਪੱਥਰ ਆ ਵੱਡੇ ਵੱਡੇ ਤੇ ਪਤਾ ਵੀ ਨਹੀਂ ਗਿਆ ਵੀ ਇਹ ਅੱਗੇ ਜਾ ਕੇ ਚੱਲਦਾ ਵੀ ਹੋਣਾ ਕਿ ਨਹੀਂ, ਕਿਉਂਕਿ ਜੇ ਕੋਈ ਆਇਆ ਹੁੰਦਾ ਨਾ ਤੇ ਪਤਾ ਲੱਗਦਾ ਵੀ ਕੋਈ ਨਾ ਕੋਈ ਆਇਆ ਹੋਇਆ, ਪਰ ਇੱਥੇ ਕੋਈ ਵੀ ਨਹੀਂ ਆਇਆ ਹੋਣਾ ਮੇਰੇ ਤੋਂ ਇਲਾਵਾ। ਲਿਖਿਆ ਹੋਇਆ ਬੇ ਆਫ ਫਾਇਰਸ, ਕਹਿੰਦੇ ਪੰਦਰਾਂ ਕੱਢ ਤੇ ਤੁਸੀਂ ਬਿਆਲੀ ਕਿਲੋਮੀਟਰ ਰਹਿ ਗਿਆ, ਤੇ ਟ੍ਰਿਪਲ ਜ਼ੀਰੋ ਤੇ ਫੋਨ ਕਰਕੇ ਬੀ ਐਫ ਪੰਦਰਾਂ ਕਹਿ ਦਿਓ ਤੇ ਇੱਥੇ ਪੁਲਿਸ ਆ ਜਾਊਗੀ। ਤੇ ਫਿਲਹਾਲ ਇੱਥੇ ਕੋਈ ਵੀ ਨਹੀਂ ਹੈਗਾ, ਬਾਹਲਾ ਸੁੰਨਸਾਨ ਰਾਹ ਹੈਗਾ। ਮਤਲਬ ਜਿਹੜੇ ਮੈਂ ਪੁਰਾਣੇ ਪਹਿਲਾਂ ਵੇਖੇ ਆ ਨਾ, ਉਹ ਵੀ ਇੰਨੇ ਹੈ ਨਹੀਂ ਸੀਗੇ ਜਿੰਨਾ ਇਹ ਹੈਗਾ। ਇਹ ਹੁਣ ਸਿੱਧਾ ਜਾਈਏ ਨਾ ਚਾਰ ਕਿਲੋਮੀਟਰ ਅੱਗੇ ਜਾ ਕੇ ਨਾ ਕਿਸੇ ਸੜਕ ਤੇ ਚੜੂਗਾ, ਫਿਰ ਵੇਖਾਂਗੇ ਹਿਸਾਬ ਕਿਤਾਬ। ਫਿਲਹਾਲ ਹੁਣ ਇਹਨੂੰ ਚੱਲਣ ਦਿੰਦੇ ਆ, ਵੇਖਦੇ ਹਾਂ ਅੱਗੇ ਜਾ ਕੇ ਕੀ ਬਣਦਾ। ਮੈਨੂੰ ਲੱਗਦਾ ਹੁੰਦਾ ਵੀ ਆਹ ਚੜ੍ਹਾਈ ਆ, ਇਸ ਤੋਂ ਬਾਅਦ ਉਤਰਾਈ ਆ ਜਾਊਗੀ ਤੇ ਇਹ ਤੋਂ ਬਾਅਦ ਅੱਗੇ ਫਿਰ ਚੜ੍ਹਾਈ ਹੈਗੀ। ਆਹ ਰਾਹ ਤੇ ਆਈ ਜਾਂਦੇ ਆਪਾਂ, ਇੱਧਰ ਨੂੰ ਜਾਈ ਜਾਂਦੇ ਆ। ਤੇ ਆਹ ਹੁਣੇ ਹੁਣੇ ਦਰਖਤ ਡਿੱਗਿਆ ਇੱਕ, ਤੇ ਇਹਨੂੰ ਮੈਂ ਚੱਕ ਕੇ ਕੋਸ਼ਿਸ਼ ਕੀਤੀ ਸਾਈਡ ਤੇ ਕਰਨ ਦੀ, ਪਰ ਹੋਇਆ ਨਹੀਂਗਾ, ਭਾਰਾ ਉਧਰੋਂ ਕਿਤੇ ਜੁੜਿਆ ਹੋਇਆ ਕਿਤੇ ਨਾ ਕਿਤੇ ਜੜਾਂ ਨਾਲ, ਤਾਂ ਹਿੱਲਿਆ ਹਿੱਲ ਤਾਂ ਗਿਆ ਸੀਗਾ, ਚੱਕ ਵੀ ਲਿਆ ਸੀਗਾ, ਪਰ ਆਸੇ ਪਾਸੇ ਨਹੀਂ ਹੋਇਆ। ਫਿਰ ਉੱਤੇ ਟਪਾ ਕੇ ਹੁਣ ਅੱਗੇ ਨੂੰ ਵਧੀ ਜਾਂਦੇ।
ਇਹ ਮੇਰੀ ਦੂਜੀ ਗਲਤੀ ਹੈ, ਮੈਂ ਚੰਗੀ ਤਰ੍ਹਾਂ ਮੈਪ ਨਹੀਂ ਚੈੱਕ ਕੀਤਾ। ਮੈਨੂੰ ਮੈਪ ਚੈੱਕ ਕਰਨਾ ਚਾਹੀਦਾ ਸੀਗਾ। ਕੋਈ ਨਹੀਂ, ਹੌਲੀ ਹੌਲੀ ਹਿਸਾਬ ਆ ਜਾਊਗਾ। ਜਦੋਂ ਪਹਿਲੇ ਦਿਨ ਆਏ ਸੀ ਨਾ, ਉਦੋਂ ਵੀ ਇਹੀ ਹੋਇਆ ਸੀਗਾ ਮੇਰੇ ਨਾਲ। ਅੱਜ ਫੇਰ ਐਂ ਹੋ ਗਿਆ, ਪਰ ਕੋਈ ਗੱਲ ਨਹੀਂ, ਪਹੁੰਚ ਹੀ ਜਾਣਾ ਹੈਗਾ ਕਿਵੇਂ ਨਾ ਕਿਵੇਂ ਕਰਕੇ। ਇੱਧਰੋਂ ਆਈ ਜਾਂਦੇ ਸੀ ਆਪਾਂ ਤੇ ਇੱਥੇ ਆ ਕੇ ਦੋ ਰਾਹ ਬਣ ਗਏ। ਇੱਕ ਆਹ ਚੱਲਿਆ, ਇਹਦੇ ਨਾਲ ਦਾ ਹੀ ਰਾਹ ਹੈਗਾ, ਜਿਵੇਂ ਆਹ ਆਈ ਆ, ਇੱਕ ਰਾਹ ਇੱਧਰ ਨੂੰ ਮੁੜ ਗਿਆ। ਹੁਣ ਉਹ ਖੰਭਾ ਲੱਗਿਆ ਹਨਾ, ਰਾਹ ਤਾਂ ਮੈਪ ਦੇ ਹਿਸਾਬ ਨਾਲ ਆ ਜਾਂਦਾ ਪਿਆ, ਖੰਭਾ ਉਧਰ ਲੱਗਿਆ। ਵੇਖਦੇ ਆ। ਤੇ ਮੈਪ ਦੇ ਉੱਪਰ ਦੋਨੇ ਰਾਹ ਹੈ ਹੀ ਨਹੀਂਗੇ, ਮਤਲਬ ਇੱਕੋ ਹੀ ਰਾਹ ਹੈਗਾ ਮੈਪ ਦੇ ਉੱਪਰ, ਆਹ ਰਾਹ ਹੈ ਨਹੀਂਗਾ। ਇਹਨੂੰ ਵੇਖਦਾ ਹਾਂ ਖੰਭੇ ਤੇ ਪੜ੍ਹ ਕੀ ਲਿਖਿਆ, ਇਹਨੂੰ ਫੋਲੋ ਕਰਦੇ ਆ। ਉਹ ਰਾਹ ਨੂੰ ਰਹਿਣ ਦਿੰਦੇ ਫਿਰ, ਕਿਉਂਕਿ ਇਹ ਕਿਤੇ ਨਾ ਕਿਤੇ ਜਾਊਗਾ ਹੀ। ਇੱਧਰ ਨੂੰ ਵੱਧਦੇ ਹੁਣ। ਤੇ ਜੇ ਮੇਰੇ ਕੋਲ ਹੁਣ ਡਰੋਨ ਹੁੰਦਾ ਨਾ, ਮੈਂ ਡਰੋਨ ਉਡਾ ਕੇ ਦੇਖ ਲੈਂਦਾ। ਉਹਦੀ ਇੱਥੇ ਲੋੜ ਪੈਣੀ ਸੀ ਤੇ ਇੱਥੇ ਟੁੱਟਣਾ ਸੀ ਉਹਨੇ ਆ ਕੇ। ਅੱਜ ਪਹਿਲੀ ਵਾਰੀ ਲੋੜ ਪਈ ਮੈਨੂੰ ਡਰੋਨ ਉਡਾ ਕੇ ਵੇਖਣ ਦੀ, ਵੀ ਮੈਂ ਕਿਹਾ ਮੈਂ ਵੇਖ ਲੈਂਦਾ ਵੀ ਕਿਹੜੇ ਪਾਸੇ ਕਿਹੜਾ ਰਾਹ ਸਹੀ ਹੈਗਾ, ਕਿਉਂਕਿ ਦਸ ਕਿਲੋਮੀਟਰ ਤਾਂ ਚਲਾ ਹੀ ਜਾਂਦਾ ਉਹ, ਦੋ ਕਿਲੋਮੀਟਰ ਜਾਣਾ ਸੀ ਉਹਨੇ, ਜਾ ਕੇ ਦੇਖ ਆਉਂਦਾ। ਤੇ ਅੱਜ ਟੁੱਟ ਗਿਆ ਵਿਚਾਰਾ। ਚਲੋ ਇੱਧਰੋਂ ਆਈ ਜਾਂਦੇ ਆਪਾਂ, ਸਾਰਾ ਜੰਗਲ ਆਸੇ ਪਾਸੇ ਤੇ ਵੱਡੇ ਵੱਡੇ ਟੋਏ ਆ ਰਾਹ ਦੇ ਵਿੱਚ, ਤੇ ਰਾਹ ਤੇ ਜਾਈ ਜਾਂਦੇ ਆਪਾਂ। ਇਹ ਮੈਨੂੰ ਲੱਗਦਾ ਜਿਹਨੇ ਰਾਹ ਬਣਾਇਆ ਹੋਊ ਨਾ, ਉਸ ਤੋਂ ਬਾਅਦ ਉਹ ਵੀ ਨਹੀਂ ਆਏ ਹੁਣ ਇੱਥੇ। ਤੇ ਇੱਧਰਲੇ ਪਾਸੇ ਦਾ ਝਾਕਾ ਆਏ ਆ, ਇੱਧਰਲੇ ਪਾਸੇ ਦਾ ਆਏ ਆ, ਤੇ ਆਹ ਸਾਹਮਣੇ ਬਚਾ ਕੇ ਤੁਰਨਾ ਪੈਂਦਾ ਇੱਥੋਂ, ਢਲਾਣ ਵੀ ਹੈ ਤੇ ਟੋਏ ਵੀ ਹੈ। ਪਾਣੀ ਮੁੱਕ ਗਿਆ ਆਪਣੇ ਕੋਲ। ਤੇ ਫਾਈਨਲੀ ਮੈਂ ਰਾਹ ਚੋਂ ਬਾਹਰ ਨਿਕਲ ਆਇਆ। ਓ ਯਾਰ, ਔਖਾ ਰਾਹ ਹੈ ਬਹੁਤ ਜ਼ਿਆਦਾ ਹੈ। ਆਪਦੇ ਆਪ ਨੂੰ ਹੌਸਲਾ ਦੇ ਕੇ ਤੁਰਿਆ ਮੈਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਅੰਦਰ ਤਾਂ ਡਰ ਹੁੰਦਾ ਹੀ ਹੈ ਵੈਸੇ, ਨਾਰਮਲੀ ਗੱਲ ਹੈਗੀ ਹੈ, ਪਰ ਐਂ ਵੀ ਹੁੰਦਾ ਡਰ ਕਾਹਦਾ ਹੈਗਾ, ਕੁਛ ਵੀ ਨਹੀਂ ਅੰਦਰ, ਜਾਨਵਰ ਨਹੀਂ, ਕੋਈ ਬੰਦਾ ਨਹੀਂ, ਕੋਈ ਵਾਸਤਾ ਨਹੀਂ ਨਾ। ਪਰ ਫਿਰ ਵੀ ਇੱਕ ਪਰ ਫਿਰ ਵੀ ਇੱਕ ਹੁੰਦਾ ਹੈਗਾ ਵੀ ਯਾਰ ਕਿੱਧਰ ਫਸ ਗਏ ਆਪਾਂ। ਮੈਨੂੰ ਸੀਗਾ ਕੋਈ ਹਵਾ ਨਾ ਨਿਕਲ ਜਾਏ, ਕੋਈ ਕਿੱਲ ਨਾ ਵੱਜੇ, ਕੋਈ ਪੱਥਰ ਨਾ ਟਾਇਰ ਪਾੜ ਦੇ। ਤੇ ਡਰੋਨ ਦੀ ਲੱਤ ਟੁੱਟ ਗਈ, ਉਹ ਚਲੋ ਕੋਈ ਗੱਲ ਨਹੀਂ, ਉਹ ਤਾਂ ਕੋਈ ਨਹੀਂ, ਉਹਦੇ ਨਾਲ ਮੈਂ ਰੁਕਿਆ ਨਹੀਂ ਗਾ, ਮਤਲਬ ਉਹਦੇ ਨਾਲ ਮੈਂ ਚੱਲੀ ਗਿਆ ਨਾ। ਤੇ ਜੇ ਸਾਈਕਲ ਨੂੰ ਕੁਛ ਹੋ ਜਾਂਦਾ ਫਿਰ ਔਖਾ ਹੋਣਾ ਸੀਗਾ। ਪਰ ਆਪਾਂ ਇੱਥੋਂ ਬਾਹਰ ਨਿਕਲ ਆਏ, ਹੁਣ ਇੱਧਰ ਨੂੰ ਜਾਣਾ ਆਪਾਂ। ਇੱਥੇ ਆ ਕੇ ਨਾ ਮੈਂ ਥੋੜ੍ਹਾ ਰਿਲੈਕਸ ਫੀਲ ਕੀਤਾ। ਮਤਲਬ ਇੱਕ ਹੁੰਦਾ ਨਾ ਉਹ ਅੰਦਰੋਂ ਬਾਡੀ ਦੇ ਵਿੱਚੋਂ ਪੰਪ ਹੋਇਆ ਹੁੰਦਾ ਵੀ ਯਾਰ ਆਪਦੇ ਆਪ ਨੂੰ ਸੇਵ ਕਰਨਾ, ਉਹ ਸਿਚੁਏਸ਼ਨ ਹੋਈ ਪਈ ਸੀਗੀ। ਠੀਕ ਆ ਜੀ, ਇੱਧਰ ਜਾਂਦੇ ਆ, ਪਾਣੀ ਪੀਵਾਂਗੇ ਅੱਗੇ ਜਾ ਕੇ, ਕੋਈ ਪਾਣੀ ਵਾਲੀ ਥਾਂ ਆਈ ਤਾਂ। ਜੰਗਲਾਂ ਤੋਂ ਨਿਕਲ ਕੇ ਹੁਣ ਆਪਾਂ ਸੋਹਣੇ ਪਹਾੜਾਂ 'ਚ ਆ ਗਏ। ਗੁੱਡ, ਵਧੀਆ। ਪਾਣੀ ਦੀ ਬਹੁਤ ਇਹ ਲੱਗੀ ਪਈ ਹੈ, ਪਾਣੀ ਨਹੀਂ ਆਪਣੇ ਕੋਲੇ। ਤੇ ਸੱਤ ਕਿਲੋਮੀਟਰ ਰਹਿ ਗਿਆ ਸਾਰਾ, ਬਸ ਪਹੁੰਚਦੇ ਹਾਂ। ਤੇ ਨੈਟਵਰਕ ਵੀ ਬਸ ਆਉਣ ਵਾਲਾ ਹੀ ਹੈ। ਇੱਕ ਡੰਡਾ ਆ ਗਿਆ, ਇੱਕ ਦੋ ਡੰਡੇ ਹੋਰ ਆ ਗਏ ਨਾ, ਫਿਰ ਅੱਜ ਦੀ ਅਕਮੋਡੇਸ਼ਨ ਬੁੱਕ ਕਰਦੇ ਹਾਂ, ਰਹਿਣ ਦਾ ਟਿਕਾਣਾ। ਅੱਜ ਤਾਂ ਨਾ ਬਸ ਰੱਬ ਨੇ ਬਚਾਏ ਆ, ਐਂ ਕਹਿ ਸਕਦੇ ਆਪਾਂ। ਮਤਲਬ ਹੋਣਾ ਤਾਂ ਉੱਥੇ ਕੀ ਸੀਗਾ ਚੱਲ, ਪਰ ਹਾਂ ਐਂ ਆ ਵੀ ਹਿੰਮਤ ਜੀ ਵਿੱਚੋਂ ਜਾਈ ਜਾਂਦੀ ਸੀਗੀ। ਪਤਾ ਨਹੀਂ ਸੀਗਾ ਵੀ ਪਹੁੰਚਾਂਗੇ ਨਹੀਂ ਪਹੁੰਚਾਂਗੇ, ਪਹੁੰਚਾਂਗੇ ਕਿ ਕੀ ਕਰਾਂਗੇ, ਸਮਝ ਸਮਝ ਨਹੀਂ ਲੱਗਦੀ ਪਈ ਸੀਗੀ। ਪਰ ਖੈਰ ਆਪਾਂ ਇਸ ਥਾਂ ਵਧੀਆ ਥਾਂ ਤੇ ਆ ਗਏ। ਇੱਥੇ ਸੈਂਟ ਹੈਲਨ ਤਿੰਨ ਕਿਲੋਮੀਟਰ ਰਹਿ ਗਿਆ ਤੇ ਇੱਥੇ ਖੜ ਕੇ ਮੈਨੂੰ ਨੈਟਵਰਕ ਮਿਲ ਗਿਆ ਸੀਗਾ ਤੇ ਮੈਂ ਹੁਣ ਆਪਦੀ ਅਕਮੋਡੇਸ਼ਨ ਬੁੱਕ ਕਰਤੀ। ਆਪਣੇ ਕੋਲ ਦੋ ਪਾਰਕ ਹੈਗੇ, ਇੱਕ ਤਾਂ ਉਹੀ ਹੁੰਦਾ ਜਿਹੜਾ ਬਿਗ ਫੋਰ ਵਾਲੇ, ਜਿਹੜੇ ਆਪਾਂ ਸਾਰੇ ਦਾ ਬਿਗ ਲੈਬ ਦੇ ਵਿੱਚ ਯੂਜ਼ ਕੀਤੇ ਸੀ, ਡਿਸਕਵਰੀ ਪਾਰਕ ਹੋ ਗਿਆ ਤੇ ਦਾ ਬਿਗ ਫੋਰ ਪਾਰਕ ਹੋ ਗਿਆ। ਇੱਕ ਹੋਰ ਇਹਨਾਂ ਦਾ ਲੋਕਲ ਪਾਰਕ, ਉਹ ਤੀਹ ਡਾਲਰ ਲੈਂਦੇ ਪਏ, ਬਿਗ ਫੋਰ ਵਾਲੇ ਚੁਰੰਜਾ ਲੈਂਦੇ ਪਏ ਆ। ਪਰ ਉਹ ਜਿਹੜਾ ਤੀਹ ਵਾਲਾ ਨਾ, ਉਹ ਪਹਾੜ ਦੇ ਉੱਪਰ ਹੈ, ਚੜ੍ਹਾਈ ਚੜ੍ਹ ਕੇ ਜਾਣਾ ਪਊਗਾ। ਤੇ ਉੱਥੇ ਜਾ ਕੇ ਦੇਖਦੇ ਆ ਕੀ ਹਿਸਾਬ ਕਿਤਾਬ ਬਣਦਾ। ਹਿੰਮਤ ਹੈ ਨੀ ਗੀ ਤੀਹ ਵਾਲੇ ਕੋਲ ਜਾਣ ਦੀ, ਉਰੇ ਹੀ ਰੋਕਾਂਗੇ ਸ਼ਾਇਦ। ਤੇ ਕਹਿੰਦੇ ਪਏ welcome to Saint Helens. ਤੇ ਆਪਣਾ ਇੱਕ ਪੜਾਅ ਪੂਰਾ ਹੋ ਗਿਆ ਡੇਵਨਪੋਰਟ ਤੋਂ ਲੈ ਕੇ ਸੈਂਟ ਹੈਲਨ ਤੱਕ ਦਾ। ਕਿਆ ਬਾਤ ਹੈ। Merry Christmas, art work by Sophie Curran, grade six. ਚੱਲਦੇ ਚੱਲਦੇ ਆਪਾਂ ਸੈਂਟ ਹੈਲਨ ਦੇ ਕੈਰਾਵਨ ਪਾਰਕ ਪਹੁੰਚ ਗਏ। ਇਹਦਾ ਨਾਮ ਹੈ ਬਿਗ ਫੋਰ। ਇਹ australia ਵਿੱਚ ਵੀ ਹੈਗੇ, ਇੱਥੇ ਵੀ ਹੈਗੇ ਆ। ਦੋ ਕਿਲੋਮੀਟਰ ਹੋਰ ਚੱਲ ਸਕਦਾ ਹੈ। ਬਸ ਹੁਣ ਇੱਥੇ ਆਪਾਂ ਆਪਦੀ ਉਹ ਕਰਾਉਣੇ ਆ, ਬੁਕਿੰਗ ਕਰਾਉਣੇ ਆ ਤੇ ਫਿਰ ਆਪਦੇ ਟਿਕਾਣੇ ਤੇ ਬਹਿਨੇ ਜਾ ਕੇ। ਬਹੁਤ ਜ਼ਿਆਦਾ ਥਕਾਵਟ ਹੋ ਗਈ ਅੱਜ, ਬਹੁਤ ਜ਼ਿਆਦਾ।
ਇੱਥੇ ਪਹੁੰਚ ਕੇ ਆਪਾਂ ਨੂੰ ਇਹਨਾਂ ਦੇਤਾ, ਕਹਿੰਦੇ ਤੇਤੀ ਨੰਬਰ ਭਾਵੇਂ ਚੌਂਤੀ ਨੰਬਰ, ਜਿਹੜਾ ਜੀ ਕਰਦਾ ਉਹ ਤੁਸੀਂ ਵਰਤ ਲਓ। ਆ ਸਾਹਮਣੇ ਕਿਚਨ ਹੈ, ਆ ਸਾਹਮਣੇ ਟਾਇਲਟ ਹੈ, ਇੱਧਰ ਕਿਚਨ ਹੈ, ਇੱਧਰ ਬਾਰਬੀਕਿਊ ਏਰੀਆ ਤੇ ਆ ਰਿਸੈਪਸ਼ਨ ਜਿੱਥੇ ਆਪਾਂ ਹੁਣ ਖੜੇ ਆ। ਆਹ ਵਾਲੀ ਚੁਰੰਜਾ ਡਾਲਰ ਲਏ ਇਹਨਾਂ ਨੇ ਆਪਣੇ ਤੋਂ ਪਾਵਰ ਸਾਈਟ ਤੇ। ਹੁਣ ਜਾਂਦੇ ਆ ਤੇ ਉਹਦਾ ਤੰਬੂ ਗੱਡਦੇ ਆ। ਤੇ ਆ ਹੈਗਾ ਆਪਣਾ ਕੈਰਾਵਨ ਪਾਰਕ। ਇੱਥੇ ਆ ਕੇ ਮੈਂ ਟੈਂਟ ਲਾ ਲਿਆ ਸੀਗਾ। ਟੈਂਟ ਲਾ ਕੇ ਨਹਾ ਧੋ ਕੇ ਕੱਪੜੇ ਕੁੱਪੜੇ ਉਹ ਸਾਰੇ ਸੈੱਟ ਕਰਨ ਵਾਲੇ ਪਏ ਆ, ਧੋਣ ਵਾਲੇ ਪਏ ਆ। ਤੇ ਜਾ ਕੇ ਮੈਂ ਗਰੋਸਰੀ ਵੀ ਲਿਆਂਦੀ। ਮੇਰਾ ਟੂਥਪੇਸਟ ਉੱਥੇ ਰਹਿ ਗਿਆ ਸੀ ਤੇ ਬ੍ਰਸ਼ ਉੱਥੇ ਰਹਿ ਗਿਆ ਸੀਗਾ। ਦੁੱਧ, ਚਿਕਨ ਤੇ ਆ ਜਿਵੇਂ ਅੱਜ ਕੁਛ ਨਹੀਂ ਸੀ ਨਾ ਖਾਣ ਨੂੰ, ਤਾਂ ਆ ਇੱਕ ਹੁੰਦੀ ਹੈ ਲਾਈਟ ਵੇਟ ਹੁੰਦੀ ਹੈਗੀ ਆ ਮੈਗੀ ਜੀ, ਇਹ ਲਿਆਂਦੀ। ਕੁਰਸੀ ਆਪਣੀ ਉੱਡ ਗਈ, ਉਹਦਾ ਹਿਸਾਬ ਦਾ ਬੰਦ। ਹੁਣ ਬਹਿ ਕੇ ਖਾਂਦੇ ਆ ਕੇਲੇ ਤੇ ਵਾਟਰਮੈਲਨ। ਫਿਰ ਰਾਤ ਨੂੰ ਰੋਟੀ ਬਣਾ ਕੇ ਸੌਂ ਕੇ ਰੋਟੀ ਬਣਾ ਕੇ ਖਾ ਕੇ ਸੌਂ ਜਾਣਾ। ਅੱਜ ਦਾ ਦਿਨ ਬਹੁਤ ਸੋਹਣਾ ਰਿਹਾ ਆਪਣਾ, ਮਤਲਬ ਬੜੀ ਲੰਮੀ ਆਪਾਂ ਉਹ ਰਾਈਡ ਕੀਤੀ ਅੱਜ, ਬਹੁਤ ਜ਼ਿਆਦਾ। ਮੈਂ ਸਰੀਰ ਕਹਿੰਦਾ ਕੁਝ ਦੇ ਖਾਣ ਨੂੰ, ਚਲੋ ਖਾਂਦੇ ਆ। ਤੇ ਹੁਣ ਆਪਾਂ ਆਪਦੇ ਟੈਂਟ 'ਚ ਆ ਗਏ, ਰੋਟੀ ਪਾਣੀ ਖਾ ਲਿਆ, ਸਾਰੇ ਕੰਮਾਂ ਵਿਹਲੇ ਹੋ ਗਏ। ਲੈਪਟਾਪ ਲੈਪਟਾਪ ਕੀ ਸਾਈਕਲ ਚਾਰਜ ਤੇ ਲਾਤਾ ਤੇ ਸੌਦਾ ਵੀ ਲਿਆਂਦਾ ਕੱਲ ਵਾਸਤੇ ਚਾਹੀਦਾ। ਜਿਵੇਂ ਹੁਣ ਮੇਰੇ ਕੋਲ ਅੱਜ ਸਾਰਾ ਦਿਨ ਕੁਝ ਨਹੀਂ ਸੀ ਖਾਣ ਨੂੰ ਨਾ, ਤਾਂ ਮੈਂ ਥੋੜਾ ਜਿਹਾ ਬੈਕਅਪ ਰੱਖ ਲਿਆ। ਤੇ ਵਲੌਗ ਆਪਾਂ ਕੱਲ ਨੂੰ ਐਡਿਟ ਕਰਾਂਗੇ, ਕਿਉਂਕਿ ਅੱਜ ਮੈਂ ਥੱਕ ਬਹੁਤ ਜ਼ਿਆਦਾ ਗਿਆ, ਹੁਣ ਹੋਰ ਨਹੀਂ ਕੰਮ ਹੋਣਾ ਨਾ। ਤੇ ਬਾਕੀ ਸਾਰਾ ਕੁਝ ਵਧੀਆ ਹੈਗਾ, ਅੱਜ ਸਾਰਾ ਰਾਹ ਵਧੀਆ ਸੀਗਾ। ਹਵਾ ਨੇ ਆਪਾਂ ਨੂੰ ਬਹੁਤ ਸਾਥ ਦਿੱਤਾ, ਨਹੀਂ ਆਪਾਂ ਨੂੰ ਹਵਾ ਨੇ ਬਹੁਤ ਸਾਥ ਦਿੱਤਾ। ਤੇ ਉਸ ਤੋਂ ਬਾਅਦ ਕੀ ਹੋਇਆ, ਜਿਹੜਾ ਐਂਡ ਤੇ ਕੱਚਾ ਰਾਹ ਆਇਆ ਸੀ ਪਥਰੀਲਾ, ਉਹਨੇ ਥੋੜਾ ਤੰਗ ਕੀਤਾ ਸੀਗਾ, ਪਰ ਉਹ ਵੀ ਆਪਾਂ ਪਾਰ ਕਰਿਆ ਸੀ ਕਿਵੇਂ ਨਾ ਕਿਵੇਂ ਕਰਕੇ। ਬਾਕੀ ਬਹੁਤ ਵਧੀਆ ਸੀਗਾ। ਆਓ ਜੀ ਸਫਰਾਂ ਨਾਲ ਜੁੜੇ ਰਹੋ ਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ, ਜਿਵੇਂ ਸਾਰਿਆਂ ਨੂੰ ਕਹਿੰਦੇ ਹੁੰਦੇ ਨਾ। ਤੇ ਜੇ ਕੋਈ ਤੁਹਾਡੇ ਫੋਨ ਦੇ ਵਿੱਚ ਗਰੁੱਪ ਗਰੁੱਪ ਹੈ ਤਾਂ ਉਹਦੇ 'ਚ ਵੀਡੀਓ ਸ਼ੇਅਰ ਕਰ ਦਿਓ ਗਾਂਹ ਹਨਾ। ਤੇ ਬਾਕੀ ਠੀਕ ਹੈ ਜੀ, ਕੱਲ ਨੂੰ ਨਵੀਂ ਵੀਡੀਓ 'ਚ ਮਿਲਦੇ ਆਪਾਂ। ਸਭ ਕੁਝ ਬਹੁਤ ਵਧੀਆ, ਸਰੀਰ ਦੇ ਵਿੱਚੋਂ ਸੇਕ ਨਿਕਲੀ ਜਾਂਦਾ ਇਸ ਟਾਈਮ। ਤੇ ਬਸ ਹੁਣ ਸੌਣਾ ਮੈਂ, ਤੇ ਕੱਲ ਨੂੰ ਇੱਥੋਂ ਆਪਾਂ ਮੈਂ ਸਵੇਰੇ ਦੱਸਦਾ ਕੀ ਕਰਨਾ ਆਪਾਂ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਆਪਾਂ ਕੱਲ ਨੂੰ ਨਵੀਂ ਵੀਡੀਓ 'ਚ।